ਨਹਾਉਣ ਤੋਂ ਬਾਅਦ ਕਦੇ ਨਾ ਕਰੋ ਇਹ ਪੰਜ ਕੰਮ, ਘਰ ਵਿੱਚ ਆਵੇਗੀ ਗਰੀਬੀ, ਰਾਹੂ ਕੇਤੂ ਪੈ ਜਾਣਗੇ ਪਿੱਛੇ। ਸ਼ਾਸਤਰ ਵਿੱਚ ਇਹਨਾਂ ਕੰਮਾਂ ਨੂੰ ਅਸ਼ੁਭ ਮੰਨਿਆ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਹਨਾਂ ਦੇ ਕਾਰਨ ਰਾਹੂ ਕੇਤੂ ਦੀ ਬੁਰੀ ਨਜ਼ਰ ਪੈਂਦੀ ਹੈ ਅਤੇ ਬਦਕਿਸਮਤੀ ਨੂੰ ਸੱਦਾ ਦਿੰਦੀ ਹੈ। ਇਸ ਬਾਰੇ ਹੋਰ ਜਾਣਕਾਰੀ ਵਾਸਤੂ ਮਾਹਿਰ ਅਨਿਲ ਸ਼ਰਮਾ ਦੇ ਰਾਹੀਂ ਹੈ। ਸਨਾਤਨ ਧਰਮ ਵਿੱਚ ਇਸ਼ਨਾਨ ਨੂੰ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਸ ਇਹ ਮੰਨਿਆ ਜਾਂਦਾ ਹੈ ਕਿ ਨਹਾਉਣ ਨਾਲ ਨਾ ਸਿਰਫ ਸਰੀਰ ਸ਼ੁੱਧ ਹੁੰਦਾ ਹੈ, ਸਗੋਂ ਨਕਾਰਾਤਮਕ ਊਰਜਾ ਵੀ ਦੂਰ ਹੁੰਦੀ ਹੈ। ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਇਸ਼ਨਾਨ ਕਰਨਾ ਜ਼ਰੂਰੀ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਕੁਝ ਕੰਮ ਅਜਿਹੇ ਹਨ ਜਿਨ੍ਹਾਂ ਤੋਂ ਨਹਾਉਣ ਤੋਂ ਬਾਅਦ ਬਚਣਾ ਚਾਹੀਦਾ ਹੈ? ਸ਼ਾਸਤਰ ਵਿੱਚ ਇਹਨਾਂ ਕੰਮਾਂ ਨੂੰ ਅਸ਼ੁਭ ਮੰਨਿਆ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਇਹਨਾਂ ਦੇ ਕਾਰਨ ਰਾਹੂ ਕੇਤੂ ਦੀ ਬੁਰੀ ਨਜ਼ਰ ਪੈਂਦੀ ਹੈ ਅਤੇ ਬਦਕਿਸਮਤੀ ਨੂੰ ਸੱਦਾ ਦਿੰਦੀ ਹੈ। ਇਸ ਬਾਰੇ ਹੋਰ ਜਾਣਕਾਰੀ ਵਾਸਤੂ ਮਾਹਿਰ ਅਨਿਲ ਸ਼ਰਮਾ ਦੇ ਰਹੇ ਹਨ। ਜਾਣੋ ਉਹ ਕਿਹੜੀਆਂ ਚੀਜ਼ਾਂ ਹਨ ਜੋ ਨਹਾਉਣ ਤੋਂ ਬਾਅਦ ਨਹੀਂ ਕਰਨੀਆਂ ਚਾਹੀਦੀਆਂ। ਬਾਥਰੂਮ ਵਿੱਚ ਗੰਦਾ ਪਾਣੀ ਨਾ ਛੱਡੋ। ਕੁਝ ਲੋਕਾਂ ਨੂੰ ਨਹਾਉਣ ਤੋਂ ਬਾਅਦ ਬਾਲਟੀ ਵਿੱਚ ਗੰਦਾ ਪਾਣੀ ਛੱਡਣ ਦੀ ਆਦਤ ਹੁੰਦੀ ਹੈ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਨਾਲ ਰਾਹੂ ਅਤੇ ਕੇਤੂ ਗੁੱਸੇ ਹੋ ਜਾਂਦੇ ਹਨ ਅਤੇ ਘਰ ਵਿੱਚ ਗਰੀਬੀ ਆ ਜਾਂਦੀ ਹੈ। ਇਸ ਲਈ ਨਹਾਉਣ ਤੋਂ ਬਾਅਦ ਹਮੇਸ਼ਾ ਬਾਲਟੀ ਖਾਲੀ ਕਰੋ ਅਤੇ ਬਾਥਰੂਮ ਨੂੰ ਸਾਫ਼ ਰੱਖੋ। ਨੰਬਰ ਦੋ, ਬਾਥਰੂਮ ਵਿੱਚ ਵਾਲ ਨਾ ਛੱਡੋ। ਨਹਾਉਣ ਸਮੇਂ ਵਾਲਾਂ ਦਾ ਝੜਨਾ ਸੁਭਾਵਿਕ ਹੈ, ਪਰ ਕੁਝ ਲੋਕ ਇਹਨਾਂ ਡਿੱਗੇ ਹੋਏ ਵਾਲਾਂ ਨੂੰ ਬਾਥਰੂਮ ਵਿੱਚ ਹੀ ਛੱਡ ਦਿੰਦੇ ਹਨ। ਵਾਸਤੂ ਸ਼ਾਸਤਰ ਵਿੱਚ ਵੀ ਇਹ ਅਸ਼ੁਭ ਮੰਨਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਇਸ ਨਾਲ ਸ਼ਨੀ ਦੇਵ ਅਤੇ ਮੰਗਲ ਦੇਵ ਗੁੱਸੇ ਹੋ ਜਾਂਦੇ ਹਨ। ਇਸ ਲਈ ਨਹਾਉਣ ਤੋਂ ਬਾਅਦ ਹਮੇਸ਼ਾ ਡਿੱਗੇ ਹੋਏ ਵਾਲਾਂ ਨੂੰ ਇਕੱਠਾ ਕਰੋ ਅਤੇ ਡਸਟਬਿਨ ਵਿੱਚ ਸੁੱਟ ਦਿਓ। ਨੰਬਰ ਤਿੰਨ, ਨਹਾਉਣ ਤੋਂ ਬਾਅਦ ਕੱਪੜੇ ਨਾ ਧੋਵੋ। ਜੇਕਰ ਤੁਹਾਨੂੰ ਕੱਪੜੇ ਸਾਫ਼ ਕਰਨੇ ਪੈਂਦੇ ਹਨ ਤਾਂ ਨਹਾਉਣ ਤੋਂ ਬਾਅਦ ਉਹਨਾਂ ਨੂੰ ਸਾਫ਼ ਨਾ ਕਰੋ। ਜੇਕਰ ਕੱਪੜੇ ਧੋਣ ਹੀ ਪੈਣ ਤਾਂ ਨਹਾਉਣ ਤੋਂ ਪਹਿਲਾਂ ਧੋ ਲਓ ਅਤੇ ਫਿਰ ਨਹਾ ਲਓ। ਵਾਸਤੂ ਸ਼ਾਸਤਰ ਦੇ ਅਨੁਸਾਰ ਨਹਾਉਣ ਤੋਂ ਬਾਅਦ ਗੰਦੇ ਕੱਪੜੇ ਧੋਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਗਿੱਲੇ ਕੱਪੜੇ ਨਾ ਛੱਡੋ। ਕੁਝ ਲੋਕ ਨਹਾਉਣ ਤੋਂ ਬਾਅਦ ਆਪਣੇ ਗਿੱਲੇ ਕੱਪੜੇ ਬਾਥਰੂਮ ਵਿੱਚ ਹੀ ਛੱਡ ਦਿੰਦੇ ਹਨ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਅਸ਼ੁਭ ਮੰਨਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧਦਾ ਹੈ। ਇਸ ਲਈ ਨਹਾਉਣ ਤੋਂ ਬਾਅਦ ਹਮੇਸ਼ਾ ਗਿੱਲੇ ਕੱਪੜੇ ਧੋ ਅਤੇ ਸੁਕਾਓ। ਨੰਬਰ ਚਾਰ, ਚੱਪਲਾਂ ਪਾ ਕੇ ਨਾ ਨਹਾਓ। ਵਾਸਤੂ ਸ਼ਾਸਤਰ ਦੇ ਅਨੁਸਾਰ ਕਦੇ ਵੀ ਚੱਪਲਾਂ ਪਾ ਕੇ ਇਸ਼ਨਾਨ ਕਰਨਾ ਨਹੀਂ ਚਾਹੀਦਾ। ਇਸ ਨਾਲ ਰਾਹੂ ਅਤੇ ਕੇਤੂ ਦੀ ਬੁਰੀ ਨਜ਼ਰ ਪੈਂਦੀ ਹੈ। ਨਹਾਉਣ ਤੋਂ ਪਹਿਲਾਂ ਹਮੇਸ਼ਾ ਚੱਪਲਾਂ ਉਤਾਰ ਦਿਓ।
ਨੰਬਰ ਪੰਜ, ਨਹਾਉਣ ਤੋਂ ਤੁਰੰਤ ਬਾਅਦ ਆਪਣੇ ਵਾਲਾਂ ਵਿੱਚ ਸੰਧੂਰ ਨਾ ਲਗਾਓ। ਔਰਤਾਂ ਨੂੰ ਨਹਾਉਣ ਤੋਂ ਤੁਰੰਤ ਬਾਅਦ ਆਪਣੇ ਵਾਲਾਂ ਵਿੱਚ ਸੰਧੂਰ ਨਹੀਂ ਲਗਾਉਣਾ ਚਾਹੀਦਾ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਪਤੀ ਦੀ ਉਮਰ ਘੱਟ ਜਾਂਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ, ਨਵੀਂ ਵਾਸਤੂ ਟਿਪਸ ਦੇ ਨਾਲ। ਉਦੋਂ ਤੱਕ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਦੱਸ ਸਕਦੇ ਹੋ ਤੁਹਾਨੂੰ ਕਿਸ ਤੇ ਵਾਸਤੂ ਟਿਪਸ ਜਾਣਕਾਰੀ ਚਾਹੀਦੀ ਹੈ। ਧੰਨਵਾਦ।